ਹਾਂ 500 ਦੀ ਆ ਸਾਰੇ ਯਾਰ।
ਹਾਂ 500 ਦੀਵਾਲੀ ਤੱਕ ਆਉਣ
ਸੇਲ 500 ਦੀ ਸੇਲ ਬਾਈ ਸੇਲ 500 ਦੀ ਬੂਟਾਂ ਦੀ ਸੇਲ ਓਨਲੀ ਸਿਰਫ ਦੀਵਾਲੀ ਤੱਕ ਓਨਲੀ
ਓਨਲੀ ਦੀਵਾਲੀ ਤੱਕ ਜੱਸੇ ਕਰਦੇ ਬੰਦਾ
ਯਾਰ ਸਰਪੰਚ ਨਹੀਂ ਬੈਠਾ ਜੱਸੀ ਵਾਲਾ ਯਾਰ ਇਹ ਇਹ ਵੀਡੀਓ ਜਾਂ ਪਾਉਂਦੇ ਹੁੰਦੇ ਆ ਫੇਸਬੁੱਕ ਤੇ। ਅੱਜ ਪੁੱਛਦੇ ਆ ਬਾਈ ਨੇ ਇਹਨੂੰ। ਹੋਰ ਬਾਈ ਕੀ ਹਾਲ ਆ ਜੀ?
ਵਧੀਆ ਬਾਈ ਹੋਰ ਠੀਕ ਹੈ?
ਵਧੀਆ ਵਧੀਆ। ਕਿੱਧਰ ਚੱਲੇ?
ਉਹ ਬਠਿੰਡੇ ਚੱਲੇ ਸੀ ਬਾਈ ਯਾਰ।
ਅੱਛਾ ਕਿਵੇਂ?
ਉਹ ਕੱਪੜੇ ਜਿਹੇ ਲੈ ਕੇ ਆਉਣੇ ਸੀ ਦੀਵਾਲੀ ਦੇ।
ਅੱਛਾ।
ਤੇ ਮੈਂ ਕੱਪੜੇ ਲਿਆਈਏ ਫਿਰ ਵੀਡੀਓ ਵੀਡੀਓ ਬਣਾਵਾਂਗੇ।
ਠੀਕ। ਠੀਕ ਆ ਠੀਕ ਆ ਤੇ ਆਪਣੇ ਸਾਹਮਣੇ ਦੁਕਾਨ ਹੈਗੀ ਐ ਇੱਥੇ ਜੱਸੀ ਚੌਂਕ 'ਚ ਹੀ ਯਾਰ ਬਾਈ ਦੀਪ ਦੀ ਗੁਰਕਿਰਪਾ ਗਾਰਮੈਂਟਸ ਵਾਲੇ ਦੇ।
ਹਾਂ ਅੱਛਾ ਉਹ ਆਪਣਾ ਮੁੰਡਾ ਗੁਰੂ ਕਿਰਪਾ ਵਾਲਾ।
ਹਾਂ ਹਾਂ।
ਉਹ ਸੱਚ ਮੈਂ ਤਾਂ ਬਾਈ ਭੁੱਲੇ ਹੀ ਬੈਠੇ ਮੁੰਡੇ ਹੀ ਬਹੁਤ ਵਧੀਆ। ਇਹਦਾ ਜੱਸੀ ਬੋਲ ਹੀ ਅੱਡੇ ਤੇ ਹੀ ਆ ਯਾਰ।
ਆ-
ਬਹੁਤ ਵਧੀਆ ਕੱਪੜੇ ਆ ਹਾਂ ਹਾਂ ਹੋ ਸੇ ਬਾਈ ਹੋ ਸੇ ਹੋ ਸੇ।
ਹਾਂ ਆਹ ਉਹ ਸਾਹਮਣੇ ਦੁਕਾਨ ਆ ਬਾਈ ਉਹਦੇ ਸਾਹਮਣੇ। ਹਾਂ ਉਹ ਹਾਂ ਹਾਂ।
ਆ ਜਾਓ ਕੱਪੜੇ ਖਰੀਦੀਏ ਹਾਂ ਚੱਲ ਤਾਂ
ਪਰ ਉੱਥੇ ਪਤਾ ਕਰਦੇ ਆ ਆਪਾਂ ਫੇਰ ਫੇਰ ਬਠਿੰਡੇ ਤੇ ਮਾਰ ਲਿਓ ਕਿਹੜਾ ਕੋਈ ਗੱਲ ਨਹੀਂ
ਆ ਗਿਆ ਚੱਲਦੇ ਆ ਆ ਬਾਈ ਆ ਮੁੰਡਾ ਆਇਆ ਹਾਂ ਨਾ ਬੰਦਾ ਬਹੁਤ ਵਧੀਆ ਇਹ।
ਹੂੰ।
ਉਹ ਕੀ ਹਾਲ ਆ ਸੰਦੀਪ?
ਯਾਰ ਬਸ ਸਰਪੰਚ ਸਾਹਿਬ ਬਸ ਠੀਕ ਆ ਹਾਂ ਹਾਂ ਹੁਣ ਤਾਂ ਆਫਰ ਲਾਤੀ ਦੀਵਾਲੀ ਤੇ ਆਪਾਂ
ਵਧੀਆ ਦੀਵਾਲੀ ਵਾਲੇ ਹੈ ਕੱਪੜੇ? ਵਧੀਆ ਹਾਂ ਵਧੀਆ ਨਾਲੇ ਸਿਆਲਾਂ ਵਾਲੇ ਦਿਖਾ ਦੇ ਵਧੀਆ।
ਠੀਕ ਹੈ।
ਹਾਂ।
ਦਿਖਾ ਦਿੰਦੇ ਆ ਜੀ। ਆਪਾਂ ਹੁਣ ਤਾਂ ਬਾਕੀ ਦੀਵਾਲੀ ਤੇ ਆਫਰ ਲਾਤੀਆਂ ਬੂਟਾਂ ਤੇ ਪੈਂਟਾਂ ਸ਼ਰਟਾਂ ਤੇ ਲਾਤੀਆਂ ਸੀਗੀਆਂ।
ਕੀ ਆਫਰ ਆ?
ਆਫਰ ਮੰਨ ਕੇ ਚੱਲ ਬੂਟ ਸਾਰੇ 500 ਦੇ ਜਿਹੜਾ ਮਰਜ਼ੀ ਲਓ।
ਅੱਛਾ ਬੂਟ।
ਤੇ ਹਾਂ ਤੇ ਪੈਂਟਾਂ ਸ਼ਰਟ ਹੈ 400 450 ਦੀ ਸ਼ਰਟ ਹੈ।
450 ਦੀ।
ਹਾਂ 800 ਵਾਲੀ ਮੰਨ ਕੇ ਸ਼ਰਟ ਆਪਾਂ 500 ਦੀ ਕਰਤੀ ਸਾਰੀ।
ਅੱਛਾ
ਆਹ ਸ਼ਰਟਾਂ ਦੀ ਪੈਕਿੰਗ ਵਾਲੀਆਂ ਵਧੀਆ ਨੇ ਆਉਣਗੀਆਂ ਬ- ਹਾਂ ਬਰਫ ਦੀ ਬਰਫ ਦੀ ਆਉਣਗੀਆਂ ਹਾਂ ਪੈਂਟਾਂ ਵੀ ਵਧੀਆ ਆਪਣੇ ਕੋਲ ਆਹ ਦੇਖੋ ਸਿਆਲਾਂ ਤਾਂ ਆਉਣਗੇ ਹਜੇ ਤੇ ਸਿਆਲਾਂ ਤਾਂ ਆਉਣਗੇ ਆਪਣੇ ਕੋਲੇ ਹਾਂ ਗਰਮੀਆਂ ਨੇ ਬਸ ਆਣੀਆਂ ਪੈਂਟਾਂ ਨੇ ਵਧੀਆ ਤੇਰੇ ਸਾਈਜ਼ ਦਿਖਾ ਨਾ ਹਾਂ ਹਾਂ
ਅੱਛਾ, ਵਧੀਆ। ਤੇ ਪੈਂਟਾਂ ਵਧੀਆ ਹਾਂ ਤੇ ਟੀ-ਸ਼ਰਟ ਹੈ? ਅੱਛਾ। ਅੱਛਾ ਵਧੀਆ ਇਹ ਹੈ ਹੂੰ ਹੂੰ ਅੱਛਾ ਆ ਵਧੀਆ ਦਿਖਾ ਯਾਰ ਵਧੀਆ ਤੇ ਬੂਟ ਉੱਕਾ ਪੁੱਕਾ ਹੀ ਬਸ ਸਾਰੇ 500 ਚ ਆ।
ਹੋਰ 500 ਚ ਦੀਵਾਲੀ ਦਾ ਕਰ ਕਿਉਂ ਨਹੀਂ ਦੀਵਾਲੀ ਤੱਕ ਹੀ ਆ ਹਾਂ, ਦੀਵਾਲੀ ਹਾਂ ਆਹ ਦੇਖੋ।
ਹਾਂ ਅੱਛਾ ਅੱਛਾ ਆ ਪੈਂਟਾਂ ਤਾਂ ਬਹੁਤ ਸੋਹਣੀਆਂ ਯਾਰ ਤੇਰੀਆਂ। ਪੈਂਟਾਂ ਮੈਂ ਪੈਂਟਾਂ ਪਾਉਣ ਦਾ ਬਹੁਤ ਸ਼ੌਕੀਨ ਆ ਬਾਈ ਸਸਤੀਆਂ ਕੀ ਰੇਟ ਆ ਹੱਚ ਯਾਰ ਸਸਤੀ ਬਹੁਤ ਆ ਯਾਰ ਤੇਰੀ ਤਾਂ।
ਠੀਕ ਇਹ 650 ਓਨਲੀ ਹਾਂ।
ਮੈਂ ਪਹਿਲਾਂ ਦੇਖੀ ਸੀ ਕਿਸੇ ਦੇ ਪਾਈ ਇਹ ਹੈਂ?
650 ਹੀ ਲੱਗ ਜੂ ਆਪਾਂ ਨੂੰ ਬਾਕੀ 700 800 600 ਤੋਂ ਸਟਾਰਟਿੰਗ ਹੁੰਦੀ ਆਪਣੇ ਕੋਲੇ 800 ਤੱਕ ਹੁੰਦੀਆਂ ਨੇ ਮੰਨ ਕੇ ਚੱਲ ਜਿਹੜੀ ਆਪਾਂ 650 ਦੀਆਂ ਬਾਜ਼ਾਰ 850 900 ਦਿੰਦੇ ਨੇ ਉਹ ਹਾਂ ਆਹ ਸ਼ਰਟ ਆ 450 ਤੱਕ ਬਾਜ਼ਾਰ ਚ 6 650 ਦਿੰਦੇ ਆ ਇਹ ਆਪਾਂ 450
ਕਿੰਨੇ ਦੀ ਆ ਇਹ? ਅੱਛਾ ਅੱਛਾ ਹਾਂ ਹਾਂ। ਠੀਕ ਆ ਠੀਕ ਆ ਹਾਂ ਹਾਂ ਹਾਂ। ਹਾਂ ਹਾਂ ਹਾਂ। ਸੰਦੀਪ ਯਾਰ ਬੂਟ ਵੀ ਦਿਖਾ ਯਾਰ ਬੂਟ ਵੀ ਲੈਣੇ ਆ 500 ਚ ਦੱਸਦਾ ਪਤੰਦਰਾ ਇੰਨੇ ਸਸਤੇ ਬੂਟ ਸੇਲ ਹੀ ਆ ਫਿਰ ਤਾਂ ਨਾ ਸੇਲ ਲਾਈ ਆ ਤੂੰ ਹਨਾ ਬੂਟ ਬੜੇ ਆ ਯਾਰ 500 ਦੇ ਆ ਯਾਰ ਆਹ ਆਹ 500 ਦੇ ਬੜੇ ਵਧੀਆ ਬੂਟ ਆ ਬਾਈ ਦੇਖੋ।
ਚਲੋ ਆ ਜਾਓ, ਸਾਹਮਣੇ ਦੁਕਾਨ ਹੈ ਜੀ। ਚਲੋ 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 ਹਾਂ ਫੇਰ ਆਹ ਦੇਖੋ ਦੇਖ ਇੱਥੇ ਨੇੜੇ ਕਰ ਕੈਮਰਾ ਦੇਖ ਹਾਂ
ਬੂਟ। ਆਹ ਲੈ ਬੂਟ ਬਾਈ ਬੂਟ ਬੂਟ ਆ ਯਾਰ ਕਿਹੜੇ ਲਵਾਂ ਯਾਰ ਮੈਂ ਯਾਰ ਕਿਹੜੇ ਸੰਦੀਪ ਮੇਰੇ ਕਿਹੜੇ ਜਚਣਗੇ ਯਾਰ?
ਆਹ
ਐਕਟਰ ਜਿਹਾ ਲੱਗਾ ਜਿਹਦੇ ਨਾਲ ਮੈਂ ਐਕਟਰ ਜਿਹਾ।
ਆਹ ਦੇਖੋ ਬੜੇ ਬੜੇ
ਆਹਾ ਆਹ ਵਧੀਆ ਹਨਾ 500 ਦੀ ਆ ਸਾਰੇ ਯਾਰ।
ਹਾਂ 500 ਦੀਵਾਲੀ ਤੱਕ ਓਨਲੀ
ਸੇਲ 500 ਦੀ ਸੇਲ ਬਾਈ ਸੇਲ 500 ਦੀ ਬੂਟਾਂ ਦੀ ਸੇਲ ਓਨਲੀ ਸਿਰਫ ਦੀਵਾਲੀ ਤੱਕ ਓਨਲੀ
ਓਨਲੀ ਦੀਵਾਲੀ ਤੱਕ ਜਦ ਕਰਦੇ ਬੰਦਾ।
ਸਤਿ ਸ਼੍ਰੀ ਅਕਾਲ ਦੋਸਤੋ ਇਹ ਮੁੰਡਾ ਸੰਦੀਪ ਆ ਰੇਡੀਮੇਡ ਕੱਪੜਿਆਂ ਦੀ ਦੁਕਾਨ ਕਰਦਾ ਹੈ ਤੇ ਬੂਟਾਂ ਦੀ ਦੁਕਾਨ ਵੀ ਹੈ। ਬਹੁਤ ਸਸਤੇ ਬੂਟ ਸੇਲ ਤੇ ਦੇ ਰਿਹਾ ਇਹ ਦੀਵਾਲੀ ਤੱਕ ਆਫਰ ਆ ਕੱਲਾ ਸਿਰਫ 500 ਰੁਪਏ ਚ। ਬਹੁਤ ਵਧੀਆ ਇਹਦੇ ਕੋਲੇ ਲੀੜਿਆ ਜਿਹੜੀ ਮਾਨਸਾ ਰੋਡ ਤੇ ਬਾਬਾ ਬਹਾਲ ਦਾ ਚੌਂਕ ਆ ਉਹ ਤੋਂ ਜਦੋਂ ਇਹ ਬਾਈ ਦੀ ਜੱਸੀ ਪਾਉਣ ਵਾਲੀ ਸ਼ਾਪ ਹੈ ਤੇ ਆ ਕੇ ਬੂਟ ਲਓ ਸਸਤੇ ਨਾਲੇ ਕੱਪੜੇ ਲਓ। ਤੁਹਾਡੇ ਨੇੜੇ ਆ ਜਮਾ ਗਹਿਰੀ ਭਾਗੀ ਫੂਸ ਮੰਡੀ ਤੁੰਗ ਵਾਲੀ ਸਾਰਿਆਂ ਦੇ।